ਕਾਰਪੋਰੇਟ ਦਾ ਦਲਾਲ ਕੇਜਰੀਵਾਲ ਮੁਰਦਾਬਾਦ। ਕੇਜਰੀਵਾਲ ਦਾ ਦੱਲਾ ਭਗਵੰਤ ਮਾਨ ਮੁਰਦਾਬਾਦ। ਕੇਜਰੀਵਾਲ ਦਾ ਦੱਲਾ ਭਗਵੰਤ ਮਾਨ ਮੁਰਦਾਬਾਦ। ਕਾਰਪੋਰੇਟ ਦੇ ਦਲਾਲ ਮੁਰਦਾਬਾਦ। ਪੰਜਾਬ ਤੇ ਕੇਂਦਰ ਦਾ ਮੋਦੀ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਰੇ ਮੇਰੇ ਬਹੁਤ ਹੀ ਸਤਿਕਾਰਯੋਗ ਅੱਜ ਦੇ ਮਾਰਚ ਵਿੱਚ ਸ਼ਾਮਲ ਹੋਏ ਕਿਸਾਨ ਮਜ਼ਦੂਰ ਸਾਥੀਓ, ਸਾਰਿਆਂ ਨੂੰ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਅੱਜ ਮਿਥੇ ਪ੍ਰੋਗਰਾਮ ਦੇ ਮੁਤਾਬਕ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਉੱਤੇ ਦਸ਼ਾਂਝ ਗੁਰਦੁਆਰੇ ਤੋਂ ਇਕੱਠੇ ਹੋ ਕੇ ਤੁਰੇ ਆ। ਵਿਸ਼ਾਲ ਮਾਰਚ ਜਿਹੜਾ ਮੀਲਾਂ ਦੇ ਵਿੱਚ ਹੈਗਾ ਸੀ, ਮੀਲਾਂ ਦੇ ਵਿੱਚ ਸ਼ਾਮਲ ਸੀਗਾ, ਉਹਦੇ ਵਿੱਚ ਆਪਾਂ ਇਕੱਠੇ ਹੋ ਕੇ ਉਹ ਮਾਰਚ ਕਰਦੇ ਹੋਏ ਇੱਥੇ ਆਏ ਆ, ਬੁੱਘੀਪੁਰਾ ਚੌਂਕ ਜਾਮ ਕੀਤਾ ਵਾ। ਮੇਰੇ ਵੀਰੋ, ਪੂਰੇ ਪੰਜਾਬ ਦੇ ਵਿੱਚ ਸਾਰੇ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿੰਨੀਆਂ ਵੀ ਜਥੇਬੰਦੀਆਂ ਸ਼ਾਮਲ ਆ, ਸਾਰੇ ਵੱਡੇ ਵਿਸ਼ਾਲ ਮਾਰਚ ਹੋ ਰਹੇ ਆ, ਜਿਹਦੇ ਚ ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਹੁਸ਼ਿਆਰਪੁਰ, ਪਠਾਨਕੋਟ, ਕਪੂਰਥਲਾ, ਜਲੰਧਰ, ਰੋਪੜ, ਪਟਿਆਲਾ, ਸੰਗਰੂਰ, ਮਾਨਸਾ, ਇੱਧਰ ਆਪਣਾ ਬਠਿੰਡਾ, ਮੁਕਤਸਰ, ਫਾਜ਼ਿਲਕਾ, ਸਭ ਮੋਗਾ, ਸਭ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਵਾ, ਟੋਟਲ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਮਾਰਚ ਹੋ ਰਿਹਾ। ਇਹ ਮੇਰੇ ਵੀਰੋ, ਇਹ ਮਾਰਚ ਕਾਹਦੇ ਲਈ ਆ? ਇਹ ਮਾਰਚ ਆ ਕਿ ਜੋ ਕਾਰਪੋਰੇਟ ਜਿਹੜਾ ਸਾਰੇ ਦੇਸ਼ ਨੂੰ, ਸਾਰੇ ਪੰਜਾਬ ਨੂੰ ਖਾਣ ਵਾਸਤੇ ਆ ਰਹੇ ਆ, ਉਹਨਾਂ ਦੇ ਦੁਮਛੱਲੇ ਬਣੇ ਕੇਜਰੀਵਾਲ ਤੇ ਭਗਵੰਤ ਮਾਨ, ਉਹਨਾਂ ਕਾਰਪੋਰੇਟਾਂ ਦੇ ਦਲਾਲ ਬਣ ਕੇ ਪੰਜਾਬ ਦੀ ਜ਼ਮੀਨ ਹੜੱਪ ਕਰਨਾ ਚਾਹੁੰਦੇ ਆ, ਜਿਹਦੇ ਤਹਿਤ ਇੱਕ ਤਰਫਾ ਨੋਟੀਫਿਕੇਸ਼ਨ, ਕਿਸੇ ਨੂੰ ਪੁੱਛਿਆ ਨਹੀਂ, ਗਿੱਛਿਆ ਨਹੀਂ, ਲੈਂਡ ਪੁਲਿੰਗ ਸਕੀਮ ਦੇ ਅਧੀਨ 65,533 ਏਕੜ ਦਾ ਕੀਤਾ ਵਾ। ਦੂਜੇ ਬੰਨੇ ਕਹਿੰਦੇ ਕੀ ਆ, ਇਹ ਕਿਸਾਨ ਜਿਹਨੇ ਜ਼ਮੀਨ ਦੇਣੀ ਦੇ ਦੇ, ਜਿਹਨੇ ਨਹੀਂ ਦੇਣੀ ਨਾ ਦੇਵੇ।
ਪ੍ਰਚਾਰ ਆ ਕੀਤਾ ਜਾ ਰਿਹਾ। ਉਹ ਭਾਈ, ਤੁਸੀਂ 65,533 ਏਕੜ ਦਾ ਨੋਟੀਫਿਕੇਸ਼ਨ ਕੀਤਾ ਵਾ, ਉਹਦੇ ਵਿੱਚ ਕੀ ਲਿਖਿਆ? ਐਕਵਾਇਰ ਕੀਤੀ ਜ਼ਮੀਨ ਕਿਸਾਨਾਂ ਦੀ 4 ਤੇ 6 ਧਾਰਾ ਲਾ ਕੇ। ਉਹ 'ਚ ਲਿਖਿਆ ਕੀ ਆ ਵੀ ਅੱਜ ਤੋਂ ਅਗਾਂਹ ਕੋਈ ਵੀ ਕਿਸਾਨ ਨਾ ਆਪਣੀ ਜ਼ਮੀਨ ਤੇ ਕਰਜ਼ਾ ਲੈ ਸਕੂਗਾ, ਨਾ ਵੇਚ ਸਕੂਗਾ, ਨਾ ਉਹਦੇ 'ਚ ਰੁੱਖ ਵੱਢ ਸਕੂਗਾ, ਉਹਨੂੰ ਕੁਛ ਨਹੀਂ ਕਰ ਸਕਦਾ। ਦੱਸੋ, ਕਿਸਾਨ ਦੀ ਮਰਜ਼ੀ ਕਿੱਥੇ ਰਹਿ ਗਈ ਬਈ? ਤੁਸੀਂ ਤੇ ਉਹ ਨੋਟੀਫਿਕੇਸ਼ਨ ਕਰਕੇ ਜ਼ਮੀਨ ਐਕਵਾਇਰ ਕਰ ਲਈ, ਕਬਜ਼ਾ ਕਰ ਲਿਆ ਉੱਤੇ, ਉਹਨੂੰ ਤਾਂ ਬਾਹਰ ਕਰਤਾ ਜ਼ਮੀਨ ਚੋਂ। ਉਹਦੀ ਮਰਜ਼ੀ ਕਿੱਥੇ ਆ ਵੀ ਮਰਜ਼ੀ ਆ ਦੇਵੇ ਤੇ ਪਰ ਮਰਜ਼ੀ ਨਾ ਦੇਵੇ। ਇਹ ਤਾਂ ਝੂਠ ਮਾਰ ਰਹੇ, ਮਕਾ ਰਿਹਾ, ਪੈਰ ਪੈਰ ਤੇ ਝੂਠ ਮਾਰ ਰਹੇ ਆ। ਜਦੋਂ ਕਿ ਪੰਜਾਬ ਦੇ ਵਿੱਚ 542 ਫੋਕਲ ਪੁਆਇੰਟ ਆ, ਜਿੱਥੇ ਸਨਅਤਾਂ ਲੱਗਣੀਆਂ ਸੀ, ਉਹ ਵਿਹਲੇ ਪਏ, ਉੱਥੇ ਬਿਆਬਾਨ ਜੰਗਲ ਉੱਗਿਆ ਹੋਇਆ ਵਾ, ਕੱਖ ਨਹੀਂ ਬਣਿਆ ਉੱਥੇ। 542 ਫੋਕਲ ਪੁਆਇੰਟ ਪੰਜਾਬ 'ਚ ਵਿਹਲੇ ਪਏ ਹੋਏ ਆ, ਪਹਿਲਾਂ ਜਿਹੜੀਆਂ ਕਿਸਾਨਾਂ ਦੀਆਂ ਜ਼ਮੀਨਾਂ ਲੈ ਕੇ ਬਣਾਏ ਹੋਏ ਆ। ਹਜ਼ਾਰਾਂ ਏਕੜ ਜ਼ਮੀਨ ਜੀਰਕਪੁਰ, ਬੱਸੀ ਪਠਾਣਾ, ਮੋਹਾਲੀ, ਚੰਡੀਗੜ੍ਹ, ਚੰਡੀਗੜ੍ਹ ਨਹੀਂ ਮੋਹਾਲੀ, ਤੇ ਇੱਧਰ ਲੁਧਿਆਣੇ, ਜਲੰਧਰ, ਅੰਮ੍ਰਿਤਸਰ, ਆਪਣੇ ਕਪੂਰਥਲਾ, ਆ ਬਠਿੰਡਾ, ਪਟਿਆਲਾ, ਆ ਬਾਕੀ ਸ਼ਹਿਰਾਂ ਦੇ ਵਿੱਚ ਉਸ ਤਰ੍ਹਾਂ ਪਈ ਹੋਈ ਹੈ, ਉਸ ਤਰ੍ਹਾਂ ਪਈ ਹੋਈ ਆ, ਉਜਾੜ ਪਈ ਹੋਈ ਆ, ਜਿਹੜੀ ਸੁਖਬੀਰ ਬਾਦਲ ਨੇ 2013 ਚ ਐਕਵਾਇਰ ਕੀਤੀ ਸੀ ਭਾਰਤਮਾਲਾ ਪ੍ਰੋਜੈਕਟ ਦੀ। ਉਹ ਚੋਰ ਅੱਜ ਕੀ ਕਹਿ ਰਿਹਾ? ਮੈਂ ਜ਼ਮੀਨ ਬਚਾਉਣੀ ਆ, 1 ਸਤੰਬਰ ਨੂੰ ਉਹਦਾ ਮੋਰਚਾ ਲਾਉਣਾ। ਉਹ ਤੂੰ ਕਾਹਦਾ ਮੋਰਚਾ ਲਾਉਣਾ ਬਈ? ਤੂੰ ਤੇ 2013 ਚ ਲੋਕਾਂ ਤੋਂ ਜ਼ਮੀਨ ਲਈ ਆ ਇਸੇ ਸਕੀਮ ਅਧੀਨ, ਤੂੰ ਅੱਜ ਤੱਕ ਪਲਾਟ ਲੱਭਦੇ ਫਿਰਦੇ ਆ। ਉਹ ਪਲਾਟ ਲੱਭਣ ਡਏ, ਪਲਾਟ ਕਿੱਥੇ ਆ? ਪਲਾਟ ਉੱਥੇ ਕਾਹਦੇ ਦੇਣੇ? ਉੱਥੇ ਤੇ ਉਜਾੜ ਉੱਗਿਆ ਪਿਆ ਵਾ, ਉੱਥੇ ਤੇ ਕੋਈ ਨਾ ਕੋਈ ਸ਼ਹਿਰੀ ਕਲੋਨੀ ਵਸੀ, ਨਾ ਕੋਈ ਵਸਿਆ ਵਾ, ਤੇ ਪਲਾਟ ਉੱਥੇ ਕਾਹਦੇ ਮਿਲਣੇ ਉਹਨਾਂ ਨੂੰ? ਉਹ ਤੇ ਰੇਹੜੀਆਂ ਲਾਉਣ ਡੇ ਕਿਸਾਨ ਉੱਥੇ, ਰੇਹੜੀਆਂ ਲਾਉਣ ਡੇ। ਤੁਹਾਨੂੰ ਰੇਹੜੀਆਂ ਲਾਉਣੀਆਂ ਉਹਨਾਂ ਨੇ? ਆ ਇਹਨਾਂ ਦੀ ਨੀਤੀ ਆ। ਫੇਰ ਜ਼ਮੀਨ ਦੀ ਕੋਈ, ਸ਼ਹਿਰੀ ਕਲੋਨੀਆਂ ਦੀ ਕੋਈ ਮੰਗ ਨਹੀਂ ਹੈਗੀ, ਕੋਈ ਮੰਗ ਨਹੀਂ ਸ਼ਹਿਰੀ ਕਲੋਨੀਆਂ ਦੀ ਕਿਸੇ ਦੀ ਵੀ, ਤੇ ਸ਼ਹਿਰੀ ਕਲੋਨੀਆਂ ਦੇ ਵਸਾਉਣੀਆਂ ਵਾ। ਇਹ ਸ਼ਹਿਰੀ ਕਲੋਨੀਆਂ ਦੀ ਜਦੋਂ ਮੰਗ ਹੀ ਨਹੀਂ ਹੈਗੀ, ਪਿੰਡਾਂ ਦੇ ਵਿੱਚ ਤਾਂ ਅੱਧੇ ਜਿੰਦਰੇ ਵੱਜੇ ਪਏ ਲੋਕਾਂ ਦੇ ਘਰਾਂ ਨੂੰ, ਅੱਧੇ ਘਰਾਂ 'ਚ ਜਿੰਦਰੇ ਵੱਜੇ ਪਏ ਆ ਤੇ ਸ਼ਹਿਰਾਂ ਦੇ ਵਿੱਚ ਵੀ ਜਿੰਦਰੇ ਵੱਜੇ ਪਏ ਆ। ਕਿੰਨੀਆਂ ਜਿਹੜੇ ਥਾਂ ਲਈ ਕਲੋਨੀਆਂ ਦੇ ਵਿਹਲੇ ਪਏ ਆ, ਪਹਿਲਾਂ ਉਹ ਤਾਂ ਵਸਾ ਲਓ। ਅਸਲ 'ਚ ਕੀ ਆ, ਕੇਜਰੀਵਾਲ ਨੇ ਜ਼ਮੀਨ ਖੋਹ ਕੇ ਇਲੈਕਸ਼ਨਾਂ ਲੜਨੀਆਂ ਅਗਲੀਆਂ। ਇਹ ਜ਼ਮੀਨ ਬਿਲਡਰਾਂ ਕੋਲ ਗਹਿਣੇ ਰੱਖਣੀ ਆ, ਇਹ ਬੈਂਕਾਂ ਕੋਲ ਗਹਿਣੇ ਰੱਖਣੀ ਆ, ਕਰਜ਼ਾ ਲੈਣਾ। 8000 ਕਰੋੜ ਦਾ ਕਰਜ਼ਾ ਅੱਗੇ ਚੁੱਕ ਰਿਹਾ। ਇੱਕ ਮਹੀਨੇ 'ਚ 8000 ਕਰੋੜ ਦਾ ਕਰਜ਼ਾ ਚੁੱਕ ਰਿਹਾ ਕੇਜਰੀਵਾਲ। ਆ ਚੰਡੀਗੜ੍ਹ ਪਰਸੋਂ ਬੋਲਿਆ ਕੇਜਰੀਵਾਲ, ਭਗਵੰਤ ਮਾਨ ਨੂੰ ਤੇ ਕੁਝ ਲੋੜ ਹੀ ਨਹੀਂ ਕਹਿਣ ਦੀ। ਕੇਜਰੀਵਾਲ ਕਹਿਣ ਡਿਆ ਵੀ ਪੰਜਾਬ ਦਾ ਖਜ਼ਾਨਾ ਖਾਲੀ ਆ।
ਪੰਜਾਬ ਦਾ ਨਾ ਖਜ਼ਾਨਾ ਖਾਲੀ ਆ, ਇਸ ਕਰਕੇ ਪੈਸਿਆਂ ਦੀ ਲੋੜ ਆ। ਤਾਂ ਕਿਸਾਨਾਂ ਦੀ ਜ਼ਮੀਨ ਗਹਿਣੇ ਰੱਖਣ ਵਾਸਤੇ ਆ, ਨਾ ਕਿ ਉਹ ਕਲੋਨੀ ਵਸਾਉਣ ਵਾਸਤੇ ਆ। ਤੇ 15 ਸਾਲਾਂ ਨੂੰ ਉਹਦੇ ਪਲਾਟ ਦੇਣਾ ਤੈਨੂੰ। 4830 ਗਜ, 4830 ਗਜ ਜਿਹੜੇ ਉਹ ਕਿੱਲੇ ਵਿੱਚ ਆ, ਦੇਣਾ ਕਿੰਨਾ? 1200 ਗਜ। 3600 ਜਿਹੜੇ ਗਜ ਆ, 3630 ਗਜ ਜਿਹੜੇ ਉਹ ਸਰਕਾਰ ਦੇ ਹੋ ਗਏ ਅੱਜ ਤੋਂ ਹੀ। ਆਹ ਵੇਖੋ, ਆਹ ਸਕੀਮ ਬਹੁਤ ਵਧੀਆ। ਆਂਦੇ ਕਿਸਾਨ ਦਾ ਵਿਕਾਸ ਹੋ ਜਾਣਾ ਇਹਦੇ ਨਾਲ, ਆਂਦੇ ਕਿਸਾਨ ਦਾ ਵਿਕਾਸ ਹੋ ਜਾਣਾ। ਇਹ ਸਾਰੇ ਚੋਰ ਰਲੇ ਹੋਏ ਆ, ਅਕਾਲੀ ਦਲ ਆ, ਕਾਂਗਰਸ ਆ, ਚਾਰੇ ਤੁਰੇ ਫਿਰਦੇ, ਕੇਜਰੀਵਾਲ ਦੀ ਜੁੰਡਲੀ ਤੁਰੀ ਫਿਰਦੀ ਆ, ਆਹ ਭਾਜਪਾ ਵਾਲੇ ਆ, ਸਾਰੇ ਚੋਰ ਆ, ਤੁਹਾਡਾ ਸਾਰਾ ਕੁਝ ਖਾ ਰਹੇ ਆ। ਸਾਰਾ ਤੁਹਾਨੂੰ ਤਬਾਹ ਕਰਕੇ ਤੁਹਾਨੂੰ ਪਿੰਡਾਂ ਤੋਂ ਉਜਾੜ ਕੇ ਸ਼ਹਿਰਾਂ ਨੂੰ ਭਜਾਉਣ ਵਾਸਤੇ ਸਾਰੀ ਨੀਤੀ ਇਹਨਾਂ ਬਣਾਈ ਹੋਈ ਆ। ਇਸ ਕਰਕੇ ਮੇਰੇ ਵੀਰੋ, ਆਹ 542 ਪਿੰਡ ਮੋਗੇ ਚ ਆਏ ਹੋਏ, ਜਿੱਥੋਂ ਆਪਾਂ ਲੰਘ ਕੇ ਆਏ ਪੰਜਾਂ ਪਿੰਡਾਂ ਚੋਂ। 542 ਏਕੜ ਹੈ ਜ਼ਮੀਨ ਆ। 109 ਏਕੜ ਭੰਗੇਰੀਆਂ ਪਿੰਡ ਦੀ ਆ, ਬਾਕੀ ਸਾਰੇ ਪਿੰਡਾਂ ਦੀ ਆ। ਅਸੀਂ ਕਿਸੇ ਵੀ ਇਹਨਾਂ ਪਿੰਡਾਂ ਦੀ ਜ਼ਮੀਨ ਮੋਗੇ ਦੀ ਜਾਂ ਲੁਧਿਆਣੇ ਦੀ 24,311 ਏਕੜ ਜਾਂ ਹੋਰ ਸ਼ਹਿਰਾਂ ਦੀ ਪਟਿਆਲੇ ਦੀ 700 ਏਕੜ ਜਾਂ ਹੋਰ ਕਿਸੇ ਵੀ ਜ਼ਮੀਨ ਆਪਣੇ 4500 ਏਕੜ ਜਿਹੜੀ ਆ ਉਹ ਜ਼ਮੀਨ ਹੈਗੀ ਆ ਅੰਮ੍ਰਿਤਸਰ ਦੇ ਵਿੱਚ ਜਾਂ ਕਿਤੇ ਵੀ ਆ, 1 ਇੰਚ ਜ਼ਮੀਨ ਭਗਵੰਤ ਮਾਨ ਨੂੰ ਜਾਂ ਕੇਜਰੀਵਾਲ ਨੂੰ ਨਹੀਂ ਦਿਆਂਗੇ, ਕਿਸੇ ਕੰਮ ਵਾਸਤੇ ਵੀ ਨਹੀਂ ਦਿਆਂਗੇ। ਅੱਜ ਤੋਂ ਗਾਂਹ ਮੇਰੇ ਵੀਰੋ, ਆਪਣੇ ਪਿੰਡਾਂ 'ਚ, ਮੈਂ ਤੁਹਾਡੇ ਪਿੰਡਾਂ 'ਚ ਆ ਰਿਹਾ ਹਾਂ। 13 ਤਰੀਕ ਤੋਂ ਲੈ ਕੇ 19 ਤਰੀਕ ਤੱਕ ਸਾਰੇ ਪਿੰਡਾਂ 'ਚ ਮੈਂ ਮੀਟਿੰਗਾਂ ਲਾਉਣੀਆਂ ਜ਼ੋਨ ਵਾਈਜ਼। ਉਹਨਾਂ ਪਿੰਡਾਂ 'ਚ ਵੱਡੀਆਂ ਤਿਆਰੀਆਂ ਕਰੋ, ਜਿਸ ਤਰ੍ਹਾਂ ਜਿਸ ਤਰ੍ਹਾਂ ਤੁਹਾਨੂੰ ਟਾਈਮ ਦੇ ਦਿੱਤੇ ਆ। 13 ਤਰੀਕ ਨੂੰ ਧਰਮਕੋਟ 'ਚ ਆ, ਜਿਹੜੇ ਅੱਜ ਮੋਗੇ ਗਏ ਹੋਏ ਆ, ਇੱਥੇ ਸਿਰਫ ਚਾਰ ਜ਼ੋਨ ਹੀ ਆ, ਬਾਕੀ ਆਪੋ ਆਪਣਾ ਕਰ ਰਹੇ, ਬਾਘੇ ਪੁਰਾਣੇ ਆਪਣਾ ਕਰ ਰਹੇ ਆ, ਨਿਹਾਲ ਸਿੰਘ ਵਾਲੇ ਆਪਣਾ ਕਰ ਰਹੇ ਆ। ਤੇ 13 ਤਰੀਕ, 14 ਤੇ 15 ਤਰੀਕ ਨੂੰ ਫਤਿਹਗੜ੍ਹ ਪੰਜਤੂਰ ਜ਼ੋਨ ਦੇ ਵਿੱਚ ਆ। ਇਸੇ ਤਰ੍ਹਾਂ ਹੀ 16, 17 ਤਰੀਕ ਨੂੰ ਆਹ ਜਿਹੜਾ ਜ਼ੋਨ ਮੋਗਾ 1 ਆ, ਉਹਦੇ ਵਿੱਚ ਆ। ਤੇ 18, 19 ਤਰੀਕ ਨੂੰ ਕੋਟ ਈਸੇ ਖਾਂ ਜ਼ੋਨ ਦੇ ਵਿੱਚ ਆ। ਵੱਡੇ ਇਕੱਠ ਕਰੋ ਉਦਣ, ਪਿੰਡਾਂ 'ਚ ਬੋਰਡ ਲਾਵਾਂਗੇ ਆਪਾਂ, ਬੋਰਡ ਬਣਾ ਲਓ। ਆਮ ਆਦਮੀ ਪਾਰਟੀ ਕੇਜਰੀਵਾਲ ਦੀ ਜੁੰਡਲੀ ਭਗਵੰਤ ਮਾਨ ਦਾ ਪਿੰਡਾਂ 'ਚ ਬਾਈਕਾਟ ਦੇ ਕਿਸੇ ਵਿਧਾਇਕ ਦਾ, ਐਮਐਲਏ ਦਾ। ਇਸੇ ਤਰੀਕੇ ਦੇ ਨਾਲ ਅਕਾਲੀ ਦਲ ਦਾ ਬਾਈਕਾਟ, ਕਾਂਗਰਸ ਦਾ ਬਾਈਕਾਟ, ਭਾਜਪਾ ਦਾ ਬਾਈਕਾਟ, ਕਿਸੇ ਨੂੰ ਪਿੰਡਾਂ 'ਚ ਨਹੀਂ ਵੜਨ ਦੇਣਾ, ਕਿਸੇ ਨੂੰ ਪਿੰਡਾਂ 'ਚ ਥਾਂ ਨਹੀਂ, ਕਿਉਂਕਿ ਸਾਰੇ ਸਾਡੇ ਵੈਰੀ ਆ, ਸਾਡੇ ਦੁਸ਼ਮਣ ਆ। ਉਹ ਬਾਈਕਾਟ ਕਰਾਂਗੇ। ਜਿਹੜੀ 4 ਤੇ 6 ਧਾਰਾ ਇਹ ਸਾਡੀ ਜ਼ਮੀਨ ਤੇ ਲਾਉਂਦੇ ਆ, ਆਂਦੇ ਹੁਣ 6 ਧਾਰਾ ਲੱਗ ਗਈ ਬਾਪੂ ਤੇਰੀ ਜ਼ਮੀਨ ਤੇ, ਹੁਣ ਤੇਰੀ ਕੋਈ ਸੁਣਵਾਈ ਨਹੀਂ, ਤੂੰ ਹੁਣ ਜ਼ਮੀਨ ਤੋਂ ਬਾਹਰ ਆ, ਭਾਵੇਂ ਸੁਪਰੀਮ ਕੋਰਟ ਵੀ ਤੇਰੀ ਸੁਣਵਾਈ ਨਹੀਂ ਕਰੂਗੀ। ਅਸੀਂ ਕਹਿੰਦੇ ਹੁਣ 4 ਤੇ 6 ਧਾਰਾ ਹੀ ਪਿੰਡਾਂ 'ਚ ਲਾਵਾਂਗੇ ਤੁਹਾਡੇ ਉੱਤੇ। ਤੁਸੀਂ ਵੜ ਕੇ ਵਿਖਾਓ ਸਾਡੇ ਪਿੰਡਾਂ ਦੇ ਵਿੱਚ, ਪਿੰਡਾਂ 'ਚ ਵੜ ਕੇ ਵਿਖਾਓ ਕਿਤੇ। ਨਾਲ ਅਸੀਂ ਚੈਲੰਜ ਕਰਦੇ ਆ ਇਹਨੂੰ ਆਪਣੇ ਨੂੰ ਪਗਾੜਾ ਕੇਜਰੀਵਾਲ ਆ, ਜਿਹੜਾ ਸੁਪਰ ਮੁੱਖ ਮੰਤਰੀ ਬਣਿਆ ਹੋਇਆ ਪੰਜਾਬ ਦਾ, ਇਹਨੂੰ ਆਹਨੇ ਆ ਲਿਆ ਫੌਜ ਜਿਹੜੀ ਲਿਆਉਣੀ ਆ, ਉਹ ਤੋਂ ਲੈ ਲਾ, ਅਮਿਤ ਸ਼ਾਹ ਤੋਂ, ਮੋਦੀ ਤੋਂ ਲੈ ਲਾ ਜਿਹੜੀ ਫੌਜ ਲੈਣੀ ਆ, ਲੈ ਲਾ ਜਿਹੜੀ BSF ਲੈਣੀ ਆ, ਪੰਜਾਬ ਦੀ 70,000 ਪੁਲਿਸ ਲੈ ਆ ਨਾਲ। ਆਓ ਸਾਡੇ ਪਿੰਡ ਦਾ ਪੈਰ, ਸਾਡੀ ਜ਼ਮੀਨ 'ਚ ਪੈਰ ਤੇ ਪਾ ਕੇ ਵੇਖੋ। ਆਹ ਹੁਣੇ ਇੱਕ ਗੀਤ ਵੱਜ ਰਿਹਾ ਸੀ ਸਾਡੀ ਸਟੇਜ ਦੇ ਉੱਤੋਂ, ਹੁਣੇ ਹੀ ਇੱਕ ਕਾਰ ਆਪਣੇ ਤੇ ਉੱਤੇ ਸਪੀਕਰ ਤੇ ਵੱਜਦਾ ਆਇਆ ਵਾ, ਉਹਦੇ ਸਾਡੀ ਜ਼ਮੀਨ 'ਚ ਪੈਰ ਪਾ ਕੇ ਵੇਖੀਂ, ਤੇਰੇ ਪੈਰ ਵੱਢ ਦਿਆਂਗੇ, ਗਾਣਾ ਲੱਗਾ ਹੋਇਆ ਸੀ। ਆਓ ਇੱਧਰ ਆਓ, ਜਿੰਨੇ ਆਉਣਾ, ਸਾਰੀ ਪੁਲਿਸ ਫੌਜ ਲੈ ਕੇ ਆ। ਆਓ ਤੁਹਾਨੂੰ ਮਜ਼ਾ ਚਖਾਈਏ ਭਲਾ, ਸਾਡੀ ਕਿਸੇ ਵੀ ਜ਼ਮੀਨ ਤੇ ਤੁਸੀਂ ਕਬਜ਼ਾ ਕਰਕੇ ਵਿਖਾਇਓ। ਸਾਡੇ ਵਾਸਤੇ ਹਜ਼ਾਰਾਂ ਬੰਦੇ, ਹਜ਼ਾਰਾਂ ਬੰਦਿਆਂ ਦਾ ਬਲੀਦਾਨ ਦੇ ਦੇਣਾ, ਹਜ਼ਾਰਾਂ ਬੰਦੇ ਇਹਨਾਂ ਦੀ ਗੋਲੀ ਨਾਲ ਮਰਵਾ ਦੇਣੇ, ਕੋਈ ਮਹਿੰਗਾ ਸੌਦਾ ਨਹੀਂ ਹੈਗਾ ਜ਼ਮੀਨ ਬਚਾਉਣ ਵਾਸਤੇ, ਕਿਉਂਕਿ ਜ਼ਮੀਨ ਸਾਡੀ ਮਾਂ ਵਾ, ਮਾਂ ਦਾ ਕੋਈ ਮੁੱਲ ਨਹੀਂ ਹੁੰਦਾ। ਇਹ 40 ਕਰੋੜ ਵੀ ਦੇਣਗੇ ਕਿੱਲੇ ਦਾ, ਇਹ 50 ਕਰੋੜ ਵੀ ਦੇਣਗੇ ਆਉਣ ਵਾਲੇ ਸਮੇਂ 'ਚ ਤੁਹਾਨੂੰ। ਜ਼ਮੀਨ ਨਹੀਂ ਦੇਣੀ ਕਿਸੇ ਕੰਮ ਵਾਸਤੇ ਵੀ। ਮੇਰੇ ਸਾਰੇ ਮਿੱਤਰੋ, ਕਿਸਾਨੋ, ਭਰਾਓ, 1 ਇੰਚ ਵੀ ਜ਼ਮੀਨ ਦੇਣ ਤੋਂ ਨਾ ਕਰ ਦਿਓ ਇਹਨਾਂ ਨੂੰ ਕਿਸੇ ਵੀ ਕੰਮ ਵਾਸਤੇ, ਕਿਸੇ ਕੰਮ ਵਾਸਤੇ ਵੀ। ਤੁਸੀਂ ਮਾਲਕ ਜੇ ਜ਼ਮੀਨਾਂ ਦੇ, ਮਾਲਕ ਅਸਾਈਨਮੈਂਟ ਬਣ ਜਾਓ। ਅਸੀਂ ਕਾਹਦੇ ਮਾਲਕ ਆ? 4-6 ਧਾਰਾ ਅਧੀਨ ਮਾਲਕ ਤੇ ਸਰਕਾਰ ਬਣੀ ਹੋਈ ਆ। ਜਦੋਂ ਮਰਜ਼ੀ ਸਾਨੂੰ ਕਹਿ ਦੇਣ, ਥੱਲੇ ਰੇਤ ਆ ਜੀ, ਥੱਲੇ ਤੇ ਵਿਕਾਸ ਆ, ਜ਼ਮੀਨ ਸਾਡੀ ਆ। ਜਦੋਂ ਮਰਜ਼ੀ 4 ਤੇ 6 ਧਾਰਾ ਲਾ ਦੇਣ, ਆਖਣ ਵੀ ਹੁਣ ਭਾਈ ਤੂੰ ਜ਼ਮੀਨ ਤੋਂ ਬਾਹਰ ਹੋ ਜਾ, ਆਹ ਪੈਸੇ ਤੇਰੇ ਖਜ਼ਾਨੇ 'ਚ ਪਏ ਆ 20 ਲੱਖ, 40 ਲੱਖ, ਇਹ ਚੁੱਕ ਲਾ, ਪਾਸੇ ਹੋ ਜਾ। ਦੇਖੋ, ਇਹ ਕਾਹਦੇ ਅਸੀਂ ਮਾਲਕ ਆ? ਅਸੀਂ ਇਹਨਾਂ ਨੂੰ ਜ਼ਮੀਨਾਂ ਦੀ ਮਾਲਕੀ ਦੱਸਾਂ, ਮਾਲਕੀ ਹੁੰਦੀ ਕੀ ਆ। ਕਿਸੇ ਨੂੰ ਵੜਨ ਨਹੀਂ ਦੇਣਾ ਮੇਰੇ ਵੀਰੋ, ਇਹ ਸਾਡਾ ਐਲਾਨ ਆ। ਪੂਰੇ ਪੰਜਾਬ 'ਚ ਨਾ ਮੋਗੇ 'ਚ ਵੜਨ ਦਿਆਂਗੇ। ਇਹਨੂੰ ਆਖੋ ਆਉਣ ਇੱਧਰ ਭਲਾ, ਇੱਧਰ ਆਉਣ ਤੇ ਆ ਕੇ ਤੇ ਵੇਖਣ ਸਾਡੀਆਂ ਜ਼ਮੀਨਾਂ 'ਚ। ਇੰਨਾ ਸੌਖਾ ਨਹੀਂ ਆ। ਇਹ ਜ਼ਮੀਨਾਂ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਜਿੱਤ ਕੇ ਸਾਨੂੰ ਦਵਾਈਆਂ ਵਾ, ਸਰਹੰਦ ਜਿੱਤ ਕੇ ਜ਼ਮੀਨਾਂ ਮਿਲੀਆਂ ਹੋਈਆਂ, ਵਜ਼ੀਰ ਖਾਂ ਮਾਰ ਕੇ ਜ਼ਮੀਨਾਂ ਮਿਲੀਆਂ, ਕਾਨੂੰਨ ਦੇ ਤਹਿਤ ਜ਼ਮੀਨਾਂ ਮਿਲੀਆਂ, ਜਿਹੜਾ ਬਾਬੇ ਬੰਦਾ ਸਿੰਘ ਬਹਾਦਰ ਨੇ ਕਾਨੂੰਨ ਬਣਾਇਆ ਸੀ। ਉਦੋਂ ਬਾਅਦ ਸਾਡੀ ਜ਼ਮੀਨ ਕੋਈ ਲੈ ਨਹੀਂ ਸਕਦਾ। ਆਹ ਅੰਗਰੇਜ਼ਾਂ ਨੇ 1894 ਚ ਐਕਟ ਬਣਾਇਆ, ਜਿਹਨੂੰ ਇਹ ਵਰਤ ਰਹੇ ਅਕਾਲੀ, ਕਾਂਗਰਸੀ, ਝਾੜੂ ਵਾਲੇ, ਭਾਜਪਾ ਵਾਲੇ ਵਰਤ ਰਹੇ ਆ। ਉਹ 1894 ਵਾਲਾ ਐਕਟ ਤੋੜ ਦਿਆਂਗੇ, ਫੂਕ ਮਾਰ ਕੇ ਉਡਾ ਦਿਆਂਗੇ। ਅਸੀਂ ਹੁਣ ਆਪਣੇ ਕਾਨੂੰਨ ਬਣਾਵਾਂਗੇ, ਇਹਨਾਂ ਨਾਲ ਕਿਸ ਤਰ੍ਹਾਂ ਨਜਿੱਠਣਾ ਪਿੰਡਾਂ ਦੇ ਵਿੱਚ। ਅਸੀਂ ਆਪਣੇ ਕਾਨੂੰਨ ਬਣਾਵਾਂਗੇ, ਇਹਨਾਂ ਨੂੰ ਦੇਸ਼ ਨਿਕਾਲਾ ਦਿਆਂਗੇ। ਉੱਥੇ ਮਾਰਾਂਗੇ ਜਿੱਥੇ ਇਹਨਾਂ ਨੂੰ ਘੁੱਟ ਪਾਣੀ ਦਾ ਨਸੀਬ ਨਾ ਹੋਵੇ, ਉੱਥੇ ਇਹਨਾਂ ਨੂੰ ਮਾਰਾਂਗੇ ਸਾਰਿਆਂ ਨੂੰ। ਤੁਸੀਂ ਤਗੜੇ ਹੋ ਕੇ ਮੇਰੇ ਵੀਰੋ ਆਪਣੀ ਲਾਮਬੰਦੀ ਹੋਰ ਤੇਜ਼ ਕਰੋ, ਪਿੰਡਾਂ 'ਚ ਵੱਡੇ ਇਕੱਠ ਕਰੋ, ਕਿਸਾਨਾਂ, ਮਜ਼ਦੂਰਾਂ, ਨੌਜਵਾਨ, ਬੀਬੀਆਂ ਦੇ ਕਮੇਟੀਆਂ ਬਣਾਓ ਪਿੰਡਾਂ 'ਚ। ਜਦੋਂ ਮੈਂ ਆਵਾਂ, 500-500 ਬੰਦਾ ਇੱਕ ਪਿੰਡ 'ਚ ਪਾਓ, ਨਾਲ ਹੋਰ ਪਿੰਡ ਜਿਹੜੇ ਨਾਲ ਨਾਲ ਆ, ਇੱਕ ਇੱਕ ਪਿੰਡ ਆਪਣੇ ਨਾਲ ਹੋਰ ਜੋੜੋ। ਸਾਰੇ ਪਿੰਡਾਂ 'ਚ ਮੇਰੇ ਵੀਰੋ ਫੈਲ ਜਾਓ।
ਆਪਣੀ ਸ਼ਕਤੀ ਬਣਾ ਲਓ, ਸ਼ਕਤੀ ਨੇ ਸ਼ਕਤੀ ਨੂੰ ਕੱਟਣਾ ਵਾ। ਉਹਨਾਂ ਕੋਲ ਡਾਂਗ ਆ, ਉਹ ਡਾਂਗ ਨਾਲ ਸਾਡੀ ਜ਼ਮੀਨ ਖੋਹਣਾ ਚਾਹੁੰਦੇ ਆ, 4 ਤੇ 6 ਧਾਰਾ ਲਾ ਕੇ। ਆਹ ਫੌਜ ਤੇ ਪੁਲਿਸਾਂ ਤੇ ਉਹਨਾਂ ਕੋਲ ਡਾਂਗ ਆ, ਤੇ ਆਪਣੀ ਡਾਂਗ ਤੁਸੀਂ ਬਣਾ ਲਓ ਸੰਮਾਂ ਵਾਲੀ। ਜਿਹਦੇ ਕੋਲ ਡਾਂਗ, ਜ਼ਮੀਨ ਉਹਦੇ ਕੋਲ ਰਹਿੰਦੀ ਆ। ਜਿਹੜਾ ਬੰਦਾ ਕਮਜ਼ੋਰ, ਉਹਦੇ ਕੋਲ ਕਦੀ ਜ਼ਮੀਨ ਨਹੀਂ ਰਹਿੰਦੀ। ਤੇ ਅੱਜ ਕਦੀ ਵੀ ਜ਼ਮੀਨ ਉਹ ਬੰਦੇ ਕੋਲ ਨਹੀਂ ਰਹੀ ਜਿਹੜਾ ਬੰਦਾ ਕਮਜ਼ੋਰ ਆ। ਜਿਹੜਾ ਤਾਕਤਵਰ ਬੰਦਾ, ਜ਼ਮੀਨ ਉਹਦੇ ਕੋਲ ਰਹਿੰਦੀ। ਮੇਰੇ ਵੀਰੋ, ਜ਼ਮੀਨ ਖੂਨ ਮੰਗਦੀ ਆ, ਜ਼ਮੀਨ ਸਿਰ ਮੰਗਦੀ ਆ। ਜਿਹੜੇ ਬੰਦੇ ਡਰ ਕੇ ਅੰਦਰ ਵੜ ਜਾਂਦੇ ਆ, ਉਹ ਕਦੀ ਜ਼ਮੀਨ ਦੀ ਮਾਲਕ ਨਹੀਂ ਲੱਗ ਸਕਦੇ। ਇਸ ਕਰਕੇ ਮੇਰੇ ਵੀਰੋ, ਆਪਣੀ ਸ਼ਕਤੀ ਬਣਾਈਏ। ਉਹ ਸ਼ਕਤੀ ਦੇ ਨਾਲ ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦਿਆਂਗੇ, ਇਹਨਾਂ ਦਾ ਮੂੰਹ ਤੋੜਵਾਂ ਜਵਾਬ ਦਿਆਂਗੇ। ਇਹ ਅੱਜ ਸਾਡੇ ਬੱਚਿਆਂ ਨੂੰ ਪੈ ਗਏ ਆ, ਇਹ ਸਾਡੀ ਮਾਂ ਨੂੰ ਪੈ ਗਏ ਆ, ਇਹ ਸਾਡੇ ਪਾਣੀ ਨੂੰ ਪੈ ਗਏ ਆ, ਇਹ ਸਾਡੀ ਹਵਾ ਨੂੰ ਪੈ ਗਏ ਆ, ਇਹ ਸਾਡੇ ਸੱਭਿਆਚਾਰ ਨੂੰ ਪੈ ਗਏ ਆ, ਇਹ ਸਾਡੀ ਬੋਲੀ ਨੂੰ ਪੈ ਗਏ ਆ, ਇਹ ਸਾਡੇ ਵਿਰਸੇ ਨੂੰ ਪੈ ਗਏ ਆ। ਇਹ ਸਭ ਕੁਝ ਮਿਟਾਉਣਾ ਚਾਹੁੰਦੇ ਆ। ਮੋਦੀ ਹੋਣੀ ਕਹਿ ਰਹੇ ਆ, ਇਹ ਸੰਸਕ੍ਰਿਤ ਪੜ੍ਹਾਓ ਪਿੰਡਾਂ ਦੇ ਵਿੱਚ, ਸੰਸਕ੍ਰਿਤ ਬੋਲਿਆ ਕਰੋ। ਹੁਣ ਇਹਨਾਂ ਨੂੰ ਪੁੱਤ, ਤੁਸੀਂ ਤਾਂ ਸੰਸਕ੍ਰਿਤ ਆਂਹਦੇ ਜੋ, ਅਸੀਂ ਸਾਰੇ ਪੰਜਾਬ 'ਚ ਅਸੀਂ ਆਪਣੀ ਮਾਂ ਬੋਲੀ ਤੁਹਾਨੂੰ ਬੁਲਾ ਕੇ ਵਿਖਾਵਾਂਗੇ। ਸਾਰੇ ਦੇਸ਼ ਦੇ ਲੋਕਾਂ ਨੂੰ ਆਪੋ ਆਪਣੀ ਬੋਲੀ ਬੋਲਣ ਦਾ ਹੱਕ ਹੋਊਗਾ, ਹਰ ਇੱਕ ਨੂੰ ਆਪਣੇ ਅਕੀਦੇ ਅਨੁਸਾਰ ਆਪਣੇ ਵਿਰਸੇ ਮੁਤਾਬਕ ਜੀਣ ਦਾ ਹੱਕ ਹੋਊਗਾ, ਉਹ ਆਪਣੇ ਹਿਸਾਬ ਨਾਲ ਜੀਣ। ਇਹ ਕੌਣ ਆ ਜਿਹੜੇ ਸਾਨੂੰ ਆਖਣ ਵੀ ਅਸੀਂ ਆਹ ਜਿਹੜਾ ਤੁਹਾਡੇ ਤੇ ਠੋਸਣਾ ਵਾ, ਅਸੀਂ ਇੱਕ ਦੇਸ਼ ਇੱਕ ਧਰਮ ਬਣਾਉਣਾ ਵਾ, ਅਸੀਂ ਇੱਕ ਦੇਸ਼ ਇੱਕ ਮੰਡੀ ਬਣਾਉਣੀ ਆ, ਅਸੀਂ ਇੱਕ ਦੇਸ਼ ਇੱਕ ਬੋਲੀ ਬਣਾਉਣੀ ਆ, ਅਸੀਂ ਇੱਕ ਦੇਸ਼ ਇੱਕ ਚੋਣ ਕਰਨੀ ਆ, ਅਸੀਂ ਇੱਕ ਦੇਸ਼ ਇੱਕ ਰਾਸ਼ਨ ਕਾਰਡ ਬਣਾਉਣਾ ਵਾ। ਇਹ ਕੌਣ ਆ ਬਈ? ਇਹ ਮੋਦੀ ਹੋਣੀ ਕੌਣ ਆਖਣ ਵਾਲੇ ਆ? ਇਸ ਕਰਕੇ ਬਹੁਤ ਵੱਡਾ ਹਮਲਾ ਵਾ ਮੇਰੇ ਵੀਰੋ। ਅੱਜ ਦਾ ਆਪਣਾ ਮਾਰਚ ਸਫਲ ਆ। ਆਪਾਂ ਆਹ ਜਿਹੜੇ ਪਿੰਡ ਪੀੜਤ ਸੀ, ਉਹਨਾਂ ਦੇ ਵਿੱਚ ਦੀ ਲੰਘ ਕੇ ਆਏ ਆ। ਆਉਣ ਵਾਲੇ ਸਮੇਂ 'ਚ ਤਕੜੇ ਹੋ ਕੇ ਆਪਣਾ ਜਿਹੜਾ ਵਾ, ਜਿਹੜਾ ਇੱਕ ਹੋਰ ਮਿਸਾਲ ਕਰੋ। ਆਪਣਾ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜਾ 20 ਅਗਸਤ ਦੀ ਰੈਲੀ ਆ, ਜਿਹੜੀ ਮਹਾਂ ਰੈਲੀ ਕੁੱਕੜ ਪਿੰਡ 'ਚ ਕੀਤੀ ਜਾ ਰਹੀ ਹੈ ਜਲੰਧਰ 'ਚ, ਉਹਦੇ ਵਾਸਤੇ ਆਪਾਂ ਹੁਣ ਪਿੰਡਾਂ 'ਚ ਤਿਆਰੀਆਂ ਤੇਜ਼ ਕਰ ਦਿਓ। 1 ਲੱਖ ਤੋਂ ਵੱਧ ਬੀਬੀਆਂ, ਬੰਦੇ, ਕਿਸਾਨ, ਮਜ਼ਦੂਰ, ਬੱਚੇ, ਨੌਜਵਾਨ ਉੱਥੇ ਹੋਣਗੇ। ਉੱਥੇ ਉਹ ਵੱਡਾ ਇਕੱਠ ਵਿਖਾ ਕੇ, ਸ਼ਕਤੀ ਵਿਖਾਉਣ ਤੋਂ ਬਾਅਦ ਅੰਦੋਲਨ ਹੋਰ ਤੇਜ਼ ਕਰਾਂਗੇ, ਪਹਿਰੇ ਲਾਵਾਂਗੇ। ਠੀਕਰੀ ਪਹਿਰੇ ਹੁਣ ਪਿੰਡਾਂ 'ਚ ਇਹਨਾਂ ਦੁਆਲੇ ਲੱਗਣਗੇ, ਇਹਨਾਂ ਦੁਆਲੇ ਲੱਗਣਗੇ। ਅੱਗੇ ਦੇ ਕਾਲੇ ਕੱਛਿਆਂ ਦੇ ਦੁਆਲੇ ਲਾਉਂਦੇ ਆਪਾਂ ਵੀ ਕਾਲੇ ਕੱਛਿਆਂ ਵਾਲੇ ਨਹੀਂ ਵੜਨ ਦੇਣੇ, ਪੀਲੇ ਕੱਛਿਆਂ ਵਾਲੇ ਨਹੀਂ ਵੜਨ ਦੇਣੇ, ਚਿੱਟੇ ਕੱਛਿਆਂ ਵਾਲੇ ਨਹੀਂ ਵੜਨ ਦੇਣੇ। ਇਹ ਸਾਰੇ ਕਾਲੇ ਕੱਛਿਆਂ ਵਾਲੇ ਤੋਂ ਭੈੜੇ ਹੋ ਜਿੰਨੇ ਵੀ ਹੈਗੇ ਆ। ਇਹ ਕਾਲੇ ਕੱਛਿਆਂ ਵਾਲੇ ਤੋਂ ਸਾਰੇ ਭੈੜੇ ਹੋ ਜਿੰਨੀਆਂ ਵੀ ਆ। ਆਹ ਜਿਹੜੇ ਕਾਰੋਬਾਰੀ ਧੰਦੇਬਾਜ਼ ਤੁਹਾਡੇ ਕੋਲ ਆਉਂਦੇ ਵੋਟਾਂ ਵਾਲੇ, ਇਹ ਸਾਰੇ ਹੀ ਭਜਾ ਦਿਓ, ਇਹਨਾਂ ਨੂੰ ਮਾਰ ਦਿਓ ਉਸ ਤਰ੍ਹਾਂ ਹੀ ਚੁੱਕ ਚੁੱਕ ਕੇ, ਤਾਂ ਆਪਣੇ ਪਿੰਡਾਂ ਦੀ ਰਾਖੀ ਆਪ ਕਰ ਲਓ। ਗੁਰੂ ਸਾਹਿਬ ਆਂਹਦੇ, ਆਪਣੇ ਹੱਥੀਂ ਆਪਣਾ ਕਾਜ ਆਪ ਸਵਾਰ ਲਓ। ਗੁਰੂ ਸਾਹਿਬ ਨੇ ਕਿਹਾ, ਨਾਨਕ ਨੇ ਗੱਲ ਕਹੀ ਹੋਈ ਆ, ਜਿਨ ਕੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਅਰਧ ਪੈਰ ਧਰੀਜੇ, ਸਿਰ ਦੀਜੇ ਤੇ ਕਾਣ ਨਾ ਕੀਜੇ। ਮੇਰੇ ਵੀਰੋ, ਉਹ ਗੁਰੂ ਸਾਹਿਬ ਦੇ ਸ਼ਬਦਾਂ ਦੇ ਉੱਤੇ ਤੁਰਦੇ ਹੋਏ ਮੈਦਾਨ ਚ ਆਓ।
ਜਿਨ ਪਹਿਲਾਂ ਮਰਨ ਕਬੂਲ ਕਰ, ਜੀਵਨ ਦੀ ਛੱਡ ਆਸ। ਜਿਹਨੇ ਮਰਨ ਕਬੂਲ ਕਰ ਗਿਆ, ਜ਼ਮੀਨ ਉਹਦੇ ਕੋਲ ਰਹਿਣੀ ਜੋ, ਦੂਜੇ ਬੰਦੇ ਕੋਲ ਜ਼ਮੀਨ ਨਹੀਂ ਜੋ ਰਹਿਣੀ। ਦੂਜੇ ਬੰਦੇ ਦੇ ਸਭ ਕੁਝ ਇਹਨਾਂ ਤਬਾਹ ਕਰ ਦੇਣਾ ਜੋ। ਜੇ ਜ਼ਮੀਨ ਤਬਾਹ ਤੁਹਾਡੀ ਚੱਲ ਗਈ ਤੇ ਤੁਸੀਂ ਤਬਾਹ ਜੋ, ਤੁਹਾਡੀ ਹੋਂਦ ਮਿਟ ਜਾਣੀ ਆ। ਹੋਂਦ ਦਾ ਸਵਾਲ ਆ ਮੇਰੇ ਵੀਰੋ, ਵਜੂਦ ਦਾ ਸਵਾਲ ਆ, ਹੈਸੀਅਤ ਦਾ ਸਵਾਲ ਆ। ਬਾਦਸ਼ਾਹ ਜੋ ਤੁਸੀਂ, ਜ਼ਮੀਨ ਕਰਕੇ ਬਾਦਸ਼ਾਹ ਜੋ। ਤੁਸੀਂ ਅੱਧੇ ਕਿੱਲੇ ਵਾਲੇ ਵੀ ਜੋ, ਅੱਧੇ ਕਿੱਲੇ ਵਾਲੇ ਵੀ ਤੁਹਾਨੂੰ ਲੂਣ ਤੋਂ ਬਗੈਰ ਇੱਕ ਵੀ ਚੀਜ਼ ਬਾਜ਼ਾਰੋਂ ਲੋੜ ਨਹੀਂ। ਆਪਣਾ ਗੁੜ ਬੀਜੋ 10 ਮਰਲੇ, ਆਪਣੀ ਸਬਜ਼ੀ ਬੀਜੋ, ਆਪਣੇ ਤੇਲ ਬੀਜ ਬੀਜੋ, ਆਪਣੀਆਂ ਦਾਲਾਂ ਬੀਜੋ, ਆਪਣੇ ਹੱਥੀਂ ਖੇਤੀ ਕਰੋ। ਅਸੀਂ ਤੇ ਗਾਂਹ ਜਾ ਕੇ ਜਦੋਂ ਰਾਮ ਸਿੰਘ ਕੂਕੇ ਨੇ 1863 ਚ, ਜਦੋਂ ਅੰਗਰੇਜ਼ਾਂ ਥੱਲੇ ਪੰਜਾਬ ਚਲਾ ਗਿਆ ਵਾ, 1849 ਚ, ਸਿਰਫ 13 ਸਾਲਾਂ ਬਾਅਦ ਇੱਥੇ ਧਰਤੀ ਦੇ 22 ਜ਼ਿਲ੍ਹਿਆਂ ਵਿੱਚ 16,000 ਵਲੰਟੀਅਰ ਤਿਆਰ ਕਰਤਾ ਸੀ, 16,000 ਘੋੜਸਵਾਰ ਤਿਆਰ ਕੀਤਾ ਸੀ। ਉਹ ਟਾਈਮ ਤੇ ਬਾਈਕਾਟ ਕਰਤਾ ਸੀ। ਉਹਨਾਂ ਕਿਹਾ ਸੀ ਅੰਗਰੇਜ਼ਾਂ ਦੀ ਕੋਈ ਚੀਜ਼ ਨਹੀਂ ਵਰਤਣੀ, ਨਾ ਇਹਨਾਂ ਨੂੰ ਦੇਣਾ ਕੁਛ, ਨਾ ਇਹਨਾਂ ਤੋਂ ਲੈਣਾ, ਨਾ ਇਹਨਾਂ ਦਾ ਕੱਪੜਾ ਵਰਤਣਾ, ਨਾ ਇਹਨਾਂ ਦੇ ਮੋਬਾਈਲ, ਨਾ ਇਹਨਾਂ ਦੀਆਂ ਬਾਕੀ ਚੀਜ਼ਾਂ। ਹੁਣ ਤਾਂ ਮੋਬਾਈਲ ਹੈ ਨਹੀਂ ਸੀ, ਅੱਜ ਮੋਬਾਈਲ ਆ। ਕੋਈ ਚੀਜ਼ ਨਹੀਂ ਇਹਨਾਂ ਦੀ ਵਰਤਣੀ। ਆਪਣੇ ਜੋਗੀ ਬੀਜਾਂਗੇ, ਆਪਣਾ ਘਰ ਪਾਲਾਂਗੇ, ਆਪ ਆਪ ਕਮਾਵਾਂਗੇ, ਆਪ ਖਾਵਾਂਗੇ, ਆਪਣੇ ਫੈਸਲੇ ਪਿੰਡਾਂ 'ਚ ਆਪ ਕਰਾਂਗੇ। ਨਾ ਇਹਨਾਂ ਨੂੰ ਪਿੰਡਾਂ 'ਚ ਵੜਨ ਦਿਆਂਗੇ, ਨਾ ਇਹਨਾਂ ਨੂੰ ਕੁਛ ਦੇਵਾਂਗੇ, ਨਾ ਇਹਨਾਂ ਕੋਲ ਦਵਾ ਲਵਾਂਗੇ। ਇਹ ਆਉਣ ਵਾਲੇ ਸਮੇਂ 'ਚ ਫੈਸਲੇ ਹੋਣਗੇ ਮੇਰੇ ਵੀਰੋ। ਵੇਖਿਓ ਕਿਸ ਤਰ੍ਹਾਂ ਦੇ ਆਨੇ ਬਾਹਰ ਆਉਂਦੇ ਆ। 6 ਮਹੀਨਿਆਂ 'ਚ, ਇੱਕ ਸਾਲ 'ਚ ਇਹਨਾਂ ਦੇ ਆਨੇ ਨਾ ਬਾਹਰ ਆ ਗਏ, ਆ ਜਾਂਦੇ ਨਾ, ਤੁਹਾਡੀਆਂ ਫਸਲਾਂ ਦੀ ਲੋੜ ਨਹੀਂ ਸਾਨੂੰ। ਤੁਹਾਡੀ ਫਸਲ ਤੁਸੀਂ ਵਾਧੂ ਬੀਜਦੇ ਜੋ, ਤੁਹਾਡੀ ਫਸਲ ਦਾ ਅਸੀਂ ਭਾਅ ਨਹੀਂ ਦੇਣਾ। 400 ਰੁਪਇਆ ਝੋਨੇ ਨੂੰ ਕੱਟ ਲਾਉਣਾ, ਆਹ ਕਣਕ ਨਹੀਂ ਲੈਣੀ। ਇਹ ਭਾਈ ਇਹਨਾਂ ਦੇ ਵੇਖੋ ਇਹਨਾਂ ਦਾ ਹਾਲ ਕੀ ਬਣਦਾ ਵਾ। ਚੀਜ਼ ਤੁਸੀਂ ਉਹ ਬੀਜਦੇ ਜੋ ਜਿਹੜੀ ਲੋਕਾਂ ਦਾ ਜ਼ਿੰਦਗੀ ਬਚਾਉਂਦੀ ਆ, ਜਿਹੜੀ ਜ਼ਿੰਦਗੀਆਂ ਬਚਾਉਣ ਵਾਲੀ ਚੀਜ਼ ਹੋਵੇ, ਜਿਹਦੇ ਤੋਂ ਬਗੈਰ ਲੋਕ ਬਚ ਨਾ ਸਕਦੇ ਹੋਣ, ਜਿਹਦੇ ਨਾਲ ਕਰੋੜਾਂ ਲੋਕ ਭੁੱਖੇ ਮਰੇ ਹੋਣ, ਜਿਹੜੀ ਮੂੰਹ 'ਚ ਨਾ ਪੈਂਦੀ ਹੋਵੇ ਜਦੋਂ। ਤੇ ਮੇਰੇ ਵੀਰੋ, ਉਹ ਚੀਜ਼ ਦੇ ਜਿਹੜੀ ਪੈਦਾ ਕਰਨ ਵਾਲੇ ਆ, ਉਹ ਕਿਸ ਤਰ੍ਹਾਂ ਕਰਜ਼ਾਈ ਹੋ ਗਏ, ਉਹ ਕਿਸ ਤਰ੍ਹਾਂ ਮਾੜੇ ਹੋ ਗਏ, ਉਹ ਕਿਸ ਤਰ੍ਹਾਂ ਉਹਨਾਂ ਨੂੰ ਤੁਸੀਂ ਗਾਲਾਂ ਕੱਢਦੇ ਜੋ? ਉਹਨਾਂ ਦਾ ਤੁਸੀਂ ਪੈਰ ਧੋ ਧੋ ਪੀਓ। ਆਹ ਰੱਬ ਵਰਗੇ ਲੋਕ ਆ ਜਿਹੜੇ ਅਨਾਜ ਪੈਦਾ ਕਰਦੇ ਆ, ਸਾਰੀ ਦੁਨੀਆ ਪਾਲ ਰਹੇ ਆ, ਕੀੜੇ ਮਕੌੜੇ ਪਾਲ ਰਹੇ ਆ, ਜਾਨਵਰ ਪਾਲ ਰਹੇ ਆ। ਆਹ ਰੱਬ ਵਰਗੇ ਲੋਕ ਆ, ਕਿਰਤ ਕਰਕੇ ਵੰਡ ਛਕਣ ਵਾਲੇ, ਨਾਮ ਜਪਣ ਵਾਲੇ। ਇਸ ਕਰਕੇ ਅਸੀਂ ਇਹਨਾਂ ਨੂੰ ਕਹਿੰਦੇ ਆ ਵੀ ਜਿਹੜੀ ਅਸੀਂ ਚੀਜ਼ ਪੈਦਾ ਕਰ ਰਹੇ ਆ, ਉਹੀ ਚੀਜ਼ ਸਾਡੀ ਤੁਸੀਂ ਲੁੱਟਦੇ ਜੋ, ਮੰਡੀਆਂ 'ਚ ਠੁੱਡ ਮਾਰਦੇ ਜੋ, ਉਹੀ ਚੀਜ਼ ਉਹ ਤੁਹਾਡੇ ਹੋਟਲਾਂ 'ਚ ਚਲ ਜਾਂਦੀ ਆ, ਤੁਹਾਡੀਆਂ ਦੁਕਾਨਾਂ ਤੇ ਚਲ ਜਾਂਦੀ ਆ, ਵੱਡੇ ਸਟੋਰਾਂ 'ਚ ਚਲ ਜਾਂਦੀ ਆ। ਉਹੀ ਚੀਜ਼ ਤੋਂ ਤੁਸੀਂ ਅਰਬਾਂ ਰੁਪਏ ਦੇ ਮੁਨਾਫੇ ਕਮਾਉਂਦੇ ਜੋ। ਉਹੀ ਚੀਜ਼ ਤੁਸੀਂ ਚਾਹੁੰਦੇ ਜੋ ਕਿ ਇਹ ਪੈਦਾ ਵੀ ਇਹਨਾਂ ਨੂੰ ਕਰਨ ਲਈਏ, ਪੈਦਾ ਵੀ ਹੁਣ ਅਸੀਂ ਆਪ ਕਰੀਏ, ਇਹਨਾਂ ਨੂੰ ਧੱਕ ਕੇ ਸ਼ਹਿਰਾਂ ਨੂੰ ਘੱਲ ਦਈਏ। ਤੁਸੀਂ ਕਿਸਾਨਾਂ ਨੂੰ ਸ਼ਹਿਰਾਂ ਨੂੰ ਧੱਕਣ ਨੂੰ ਫਿਰਦੇ ਜੋ, ਸਾਡੇ ਪਿੰਡ ਉਜਾੜਨਾ ਚਾਹੁੰਦੇ ਜੋ। ਜਿਹੜੀ ਸਾਡੀ ਮਿੱਟੀ ਆ, ਜਿਹੜੀ ਸਾਡਾ ਸੱਭਿਆਚਾਰ ਆ, 5000 ਸਾਲ ਤੋਂ ਸਾਡੇ ਪਿੰਡਾਂ 'ਚ ਰੱਬ ਵਸਦਾ ਵਾ, ਸਾਡੇ ਪਿੰਡਾਂ 'ਚ ਗੁਰੂਆਂ ਦੇ ਨਾਂ ਤੇ ਪਿੰਡ ਵਸਦੇ ਆ, ਗੁਰੂਆਂ ਦੇ ਨਾਂ ਤੇ ਪੰਜਾਬ ਵਸਦਾ ਵਾ। ਉਸ ਪੰਜਾਬ ਨੂੰ ਤੁਸੀਂ ਉਜਾੜਨਾ ਚਾਹੁੰਦੇ ਜੋ, ਪਿੰਡ ਉਜਾੜਨਾ ਚਾਹੁੰਦੇ ਜੋ। ਅਸੀਂ ਤੁਹਾਨੂੰ ਕਹਿੰਦੇ ਆ, ਤੁਸੀਂ ਸਾਨੂੰ ਪਿੰਡ ਉਜਾੜ ਕੇ ਭਜਾਉਣਾ ਚਾਹੁੰਦੇ ਜੋ, ਅਸੀਂ ਤੁਹਾਨੂੰ ਇੱਥੋਂ ਭਜਾ ਕੇ ਦੂਰ ਸੱਤ ਸਮੁੰਦਰੋਂ ਪਾਰ ਕਿਤੇ ਬਾਹਰ ਮਾਰਾਂਗੇ, ਕਿਤੇ ਤੁਹਾਡਾ ਵਾਲ ਵਾਲ ਨਹੀਂ ਲੱਭੂਗਾ ਆਉਣ ਵਾਲੇ ਸਮੇਂ 'ਚ। ਇਹ ਵੀ ਤੁਸੀਂ ਵੇਖਿਓ, ਸਾਡਾ ਇਹ ਇਤਿਹਾਸ ਆ, ਜਿੰਨੇ ਪੰਜਾਬ ਨਾਲ ਟੱਕਰ ਲਈ, ਪੰਜਾਬ ਦੇ ਲੋਕਾਂ ਨਾਲ ਟੱਕਰ ਲਈ ਆ, ਉਹਦਾ ਨਾਮੋ ਨਿਸ਼ਾਨ ਮਿਟ ਗਿਆ। ਇਹਨਾਂ ਦਾ ਵੀ ਨਾਮੋ ਨਿਸ਼ਾਨ ਮਿਟਾ ਦਿਆਂਗੇ ਮੇਰੇ ਵੀਰੋ। ਚੜ੍ਹਦੀ ਕਲਾ ਨਾਲ ਆਪਣੇ ਗੁਰੂਆਂ ਨੂੰ, ਆਪਣੇ ਦੇਸ਼ ਭਗਤਾਂ ਨੂੰ ਯਾਦ ਕਰਿਆ ਕਰੋ ਤੇ ਜਿਹੜੇ ਪ੍ਰੋਗਰਾਮ ਤੁਹਾਡੇ ਦਿੱਤੇ ਜਾਂਦੇ ਆ, ਜਿਸ ਤਰ੍ਹਾਂ ਅੱਜ ਤੁਸੀਂ ਹਜ਼ਾਰਾਂ ਦੀ ਤਾਦਾਦ 'ਚ ਨਿਕਲੇ ਜੋ, ਇਸ ਤਰ੍ਹਾਂ ਹਜ਼ਾਰਾਂ ਦੀ ਤਾਦਾਦ 'ਚ ਨਿਕਲਿਆ ਕਰੋ ਤੇ ਆਪਣੇ ਪਿੰਡਾਂ 'ਚ ਆਪਣੀ ਸ਼ਕਤੀ ਬਣਾ ਕੇ ਆਪਣੀ ਇੱਕ ਤਾਕਤ ਬਣਾ ਲਓ। ਧੌਣ ਉੱਚੀ ਕਰਕੇ ਜੀਓ, ਧੌਣ ਉੱਚੀ ਕਰਕੇ ਜੀਣਾ ਸਿੱਖੋ। ਚੜ੍ਹਦੀ ਕਲਾ ਦੇ ਨਾਲ ਇਹਨਾਂ ਨੂੰ ਚੈਲੰਜ ਇਹਨਾਂ ਨੂੰ ਕਰੋ। ਕੁਛ ਨਹੀਂ ਹੈਗਾ ਤੁਹਾਡੇ ਅਗਾੜੀ। ਜਦੋਂ ਜਨਤਾ ਉੱਠਦੀ ਆ ਨਾ, ਉਹਨਾਂ ਦੇ ਅਗਾੜੀ ਕੱਖ ਨਹੀਂ ਅੜਦੀਆਂ। ਫੌਜਾਂ, ਪੁਲਿਸ, ਇਹਨਾਂ ਦੇ ਹਥਿਆਰ ਹਥਿਊਰ ਸਭ ਪਾਸੇ ਹੋ ਜਾਂਦੇ ਆ ਮੇਰੇ ਵੀਰੋ। ਇਸ ਕਰਕੇ ਚੜ੍ਹਦੀ ਕਲਾ ਦੇ ਨਾਲ ਤੁਸੀਂ ਮੈਦਾਨ ਦੇ ਵਿੱਚ ਅੱਜ ਆਏ ਜੋ, ਬਹੁਤ ਬਹੁਤ ਤੁਹਾਡਾ ਧੰਨਵਾਦ। ਹੁਣ ਬੜੇ ਆਰਾਮ ਨਾਲ ਤੁਸੀਂ ਘਰਾਂ ਨੂੰ ਜਾਓ ਤੇ ਅਗਾੜੀ ਆਪਣੀਆਂ ਜਿਹੜੀਆਂ ਆਉਣ ਵਾਲੀਆਂ ਮੀਟਿੰਗਾਂ ਵਾ, ਉਹਨਾਂ ਦੀ ਪੂਰੇ ਜ਼ੋਰ ਨਾਲ ਤਿਆਰੀ ਕਰੋ। 20 ਅਗਸਤ ਨੂੰ ਲੱਖਾਂ ਦੀ ਤਾਦਾਦ 'ਚ ਆਪਾਂ ਕੁੱਕੜ ਮੰਡੀ ਜਾਣਾ ਵਾ। ਉਹਨਾਂ ਦਾ ਸੰਘਰਸ਼ ਨੂੰ ਆਉਣ ਵਾਲੇ ਸਮੇਂ 'ਚ ਜੋ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਆਉਣਗੇ, ਉਹਦੇ ਹਿਸਾਬ ਨਾਲ ਉਹਨੂੰ ਹੋਰ ਤੇਜ਼ ਕਰਾਂਗੇ ਤੇ ਆਪਾਂ ਉਦੋਂ ਤੱਕ ਸੰਘਰਸ਼ ਲੜਾਂਗੇ ਜਿੰਨਾ ਚਿਰ ਤੱਕ ਇਹਨਾਂ ਜਰਵਾਣਿਆਂ ਦਾ, ਇਹਨਾਂ ਦਲਾਲਾਂ ਦਾ, ਦੱਲਿਆਂ ਦਾ, ਇਹਨਾਂ ਜਿਹੜੇ ਧੰਦੇਬਾਜ਼ ਆਪਣੇ ਵੋਟਾਂ ਵਾਲੇ, ਇਹਨਾਂ ਨਾਮੋ ਨਿਸ਼ਾਨ ਨਹੀਂ ਮਿਟਾ ਦਿੰਦੇ, ਓਨਾ ਚਿਰ ਘਰ ਨਹੀਂ ਬਹਿੰਦੇ ਮੇਰੇ ਵੀਰੋ। ਚੜ੍ਹਦੀ ਕਲਾ ਨਾਲ ਅੱਗੇ ਜਾਵਾਂਗੇ, ਜਿੱਤ ਲੜਦਿਆਂ ਲੋਕਾਂ ਦੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।